ਇਹਨਾਂ ਨੂੰ ਗਲਤ ਫੈਮੀ ਸੀਗਾ ਕਿ ਇਹ ਫ੍ਰੀ ਕੈਂਪ ਨਹੀਂ ਹੈ ਟੋਟਲੀ ਫ੍ਰੀ ਕੈਂਪ ਹੈ ਜੀ ਜਿਦੇ ਵਿੱਚ ਆਈ ਦਾ ਕੈਂਪ ਹੈ ਬੱਚਿਆਂ ਦੇ ਡਾਕਟਰ ਹੈ ਦੰਦਾਂ ਦੇ ਡਾਕਟਰ ਹੈ ਤੇ ਜਨਰਲ ਮੈਡੀਸਨ ਦੇ ਡਾਕਟਰ ਹੈ ਔਰ ਸਭ ਤੋਂ ਵੱਡੀ ਗੱਲ ਜਿਹੜੇ ਆਈ ਵਾਲੇ ਡਾਕਟਰ ਹੈ ਉਹ ਆਪਰੇਸ਼ਨ ਟੋਟਲੀ ਫ੍ਰੀ ਕਰਨਗੇ ਜੀ ਇਵਨ ਲੈਂਸ ਵੀ ਜਿਹੜੇ ਉਹਨਾਂ ਨੇ ਪਾਨੇ ਆ ਨਾ ਉਹ ਟੋਟਲੀ ਫ੍ਰੀ ਪਾਣਗੇ ਇੰਨੀ ਗਰੀਬੀ ਪੇਸ਼ੈਂਟਸ ਵੀ ਦੇਖਣ ਨੂੰ ਮਿਲਦੀ ਹੈ ਕਿ ਇੱਕ ਇਹਨਕ ਵੀ ਨਹੀਂ ਲੈ ਸਕਦੇ ਫਿਰ ਅਸੀਂ ਆਪਣੀ ਟੀਮ ਨਾਲ ਗੱਲ ਕੀਤੀ ਵੀ ਸੋਚਿਆ ਥੋੜੇ ਥੋੜੇ ਪੈਸੇ ਇਕੱਠੇ ਕੀਤੇ ਫਿਰ ਡਿਸਾਈਡ ਹੋਇਆ ਕਿ ਇੱਕ ਆਈ ਕੈਂਪ ਪੈਡੀਟਿਕਸ ਵਾਲਾ ਕੈਂਪ ਵੀ ਟੋਟਲੀ ਆਪਾ ਫ੍ਰੀ ਲਗਾਵਾਂਗੇ ਅਗਰ ਮੇਰੀ ਪਾਕਟ ਮਨੀ 100 ਰੁਪੀਆ ਹੈ ਤਾਂ ਮੈਂ ਉਹਦੇ ਚ 10 ਰੁਪੀਆ ਮੈਂ ਕਿਸੇ ਨੂੰ ਦੇਨੇ ਆ ਜਰਨੈਲ ਸਿੰਘਾ ਜੀ ਪਿੰਡ ਸਹਾਹਲੀ ਜੀ ਜੀ ਕਿਸ ਤਰ੍ਹਾਂ ਦੇਖਦੇ ਹੋ ਅੱਜ ਜੋ ਉਪਰਾਲਾ ਕੀਤਾ ਗਿਆ ਬਹੁਤ ਵਧੀਆ ਪ੍ਰੋਗਰਾਮ ਕਰਿਆ ਬਈ ਸਰਕਾਰ ਨੇ ਬਹੁਤ ਵਧੀਆ ਜੀ ਚੱਲ ਰਿਹਾ ਜੀ ਕੰਮ ਹਾਂ ਕੀ ਕਰਨਾ ਦਵਾਈ ਲੈਣਾ ਆਈ ਸੀ ਅੱਖਾਂ ਦਾ ਆਇਆ ਤੇ ਅੱਖਾਂ ਬਾਤ ਜੀ ਅੱਜ ਦਿਖਾਉਣਾ ਡਾਕਟਰ ਸਾਹਿਬ ਨੂੰ ਅੱਖਾਂ ਬਾਰੇ ਜੀ ਅੱਜ ਦਾ ਜਿਹੜਾ ਵਿਸ਼ੇਸ਼ ਕੈਂਪ ਹੈ ਇਹ ਸਭ ਤੋਂ ਪਹਿਲੀ ਗੱਲ ਕਿ ਕਈਆਂ ਨੂੰ ਗਲਤ ਫਹਿਮੀ ਸੀਗਾ ਵੀ ਇਹ ਫ੍ਰੀ ਕੈਂਪ ਨਹੀਂ ਹੈ ਟੋਟਲੀ ਫ੍ਰੀ ਕੈਂਪ ਹੈ ਜੀ ਜਿਹਦੇ ਵਿੱਚ ਆਈ ਦਾ ਕੈਂਪ ਹੈ ਬੱਚਿਆਂ ਦੇ ਡਾਕਟਰ ਹੈ ਦੰਦਾਂ ਦੇ ਡਾਕਟਰ ਹੈ ਫਿਰ ਜਨਰਲ ਮੈਡੀਸ਼ਨ ਦੇ ਡਾਕਟਰ ਹੈ ਔਰ ਸਭ ਤੋਂ ਵੱਡੀ ਗੱਲ ਜਿਹੜੇ ਆਈ ਵਾਲੇ ਡਾਕਟਰ ਹੈ ਉਹ ਆਪਰੇਸ਼ਨ ਟੋਟਲੀ ਫ੍ਰੀ ਕਰਨਗੇ ਜੀ ਈਵਨ ਲੈਂਸ ਵੀ ਜਿਹੜੇ ਉਹਨਾਂ ਨੇ ਪਾਣੇ ਆ ਨਾ ਉਹ ਟੋਟਲੀ ਫ੍ਰੀ ਪਾਣਗੇ free of cost ਕੁਝ ਪੇਸ਼ੈਂਟਸ ਨੂੰ ਉਹਨਾਂ ਨੇ ਟਾਈਮ 90 ਦਾ ਦਿੱਤਾ ਜੀ ਕਿਉਂਕਿ ਉਹਨਾਂ ਦੀਆਂ ਦੋ ਬ੍ਰਾਂਚੀਜ਼ ਐ ਕੁਝ ਪੇਸ਼ੈਂਟ ਨੂੰ ਉਹਨਾਂ ਨੇ ਟਾਈਮ ਪਟਿਆਲੇ ਦਾ ਦਿੱਤਾ ਉਹ ਡਾਕਟਰ ਸਾਹਿਬ ਸੈੱਟ ਕੀ ਵੀ ਜਿੰਨਾ ਵੀ ਪੇਸ਼ੈਂਟ ਹੈ ਅਸੀਂ ਸਾਰਾ ਦੇਖਾਂਗੇ ਮੈਕਸਿਮਮ ਮਤਲਬ 600 600 ਤੱਕ ਦਾ ਪੇਸ਼ੈਂਟਾਂ ਉਹ ਦੇਖਣਗੇ ਦੇਖਣਗੇ ਬਾਕੀ ਜਿੰਨੀ ਕੋਸ਼ਿਸ਼ ਹੋ ਸਕੇ ਆਪਾਂ ਪੂਰੀ ਕਰਾਂਗੇ ਮਨ ਕਿਸ ਤਰ੍ਹਾਂ ਮਨ ਚ ਆਇਆ ਕਿ ਅਫਤ ਵੀ ਬਹੁਤ ਜ਼ਿਆਦਾ ਹੈ ਕਿੰਨਾ ਉਪਰਾਲਾ ਕਿੰਨਾ ਕੀਤਾ ਗਿਆ ਉਹ ਉਪਰਾਲਾ ਜੀ ਬਸ ਸਾਰੇ ਜਾਨੇ ਬੈਠੇ ਇੱਕ ਦਿਨ ਸੋਚਿਆ ਕਿ ਕੁਝ ਪੇਸ਼ੈਂਟ ਜਿਵੇਂ ਕਲੀਨਿਕ ਤੇ ਆਏ ਕਿ ਵੀ ਅਸੀਂ ਤਾਂ ਐਨਕ ਵੀ ਨਹੀਂ ਲਗਾ ਸਕਦੇ ਵੀ ਅਸੀਂ ਤਾਂ ਦਵਾਈ ਵੀ ਨਹੀਂ ਲੈ ਸਕਦੇ ਫਿਰ ਮਨ ਚ ਆਇਆ ਕਿ ਵੀ ਕਿਉਂ ਨਾ ਆਪਾਂ ਐਨੀ ਗਰੀਬ ਵੀ ਪੇਸ਼ੈਂਟਸ ਵੀ ਦੇਖਣ ਨੂੰ ਮਿਲਦੀ ਹੈ ਕਿ ਇੱਕ ਐਨਕ ਵੀ ਨਹੀਂ ਲੈ ਸਕਦੇ ਫਿਰ ਅਸੀਂ ਆਪਣੀ ਟੀਮ ਨਾਲ ਗੱਲ ਕੀਤੀ ਵੀ ਸੋਚਿਆ ਥੋੜੇ ਥੋੜੇ ਪੈਸੇ ਇਕੱਠੇ ਕੀਤੇ ਫਿਰ ਡਿਸਾਈਡ ਹੋਇਆ ਕਿ ਆਈ ਕੈਂਪ ਪੈਡੈਟਿਕਸ ਵਾਲਾ ਕੈਂਪ ਵੀ ਟੋਟਲੀ ਆਪਾਂ ਫ੍ਰੀ ਲਗਾਵਾਂਗੇ ਜਿੰਨੀ ਕੋਸ਼ਿਸ਼ ਕਰ ਸਕਕੇ ਅਸੀਂ ਅਸੀਂ ਆਪਣੇ ਵੱਲੋਂ ਕੀਤੇ ਅਗਰ ਕੁਝ ਗਲਤੀ ਹੋ ਗਈ ਜਾਂ ਕੁਝ ਰਹਿ ਗਿਆ ਉਹ ਨੈਕਸਟ ਟਾਈਮ ਇੰਪਰੂਵ ਕਰਾਂਗੇ ਜੀ ਦੋਸਤੋ ਭਾਰਤ ਤੇ ਪਾਕਿਸਤਾਨ ਦੇ ਹਾਲਾਤ ਚੱਲਦੇ ਨੇ ਹਰ ਇੱਕ ਨੂੰ ਆਪਣੇ ਘਰ ਦੇ ਬਾਰੇ ਸੇਕ ਕੇ ਆਪਣੇ ਘਰ ਰਾਸ਼ਨ ਜਮਾ ਕਰ ਲਈਏ ਆਪਣੀ ਫੈਮਿਲੀ ਬਾਰੇ ਸੋਚੀਏ ਪਰ ਫੇਰ ਵੀ ਤੁਸੀਂ ਐਡਾ ਵੱਡਾ ਉਪਰਾਲਾ ਇਹ ਇੱਕ ਜੀ ਮਨ ਚ ਇੱਛਾ ਸੀ ਵੀ ਇੱਕ ਸਮਾਜ ਦੇ ਲਈ ਇਹ ਕੰਮ ਕਰਨਾ ਕਿ ਜੇ ਇੱਕ ਲੇਡੀਜ਼ ਕਰ ਸਕਦੀਆਂ ਤਾਂ ਹਰ ਕੋਈ ਇਨਸਾਨ ਕਰ ਸਕਦਾ ਹੈ ਹੈਨਾ ਛੋਟਾ ਬੱਚੇ ਨੂੰ ਵੀ ਹੋਏਗਾ ਕਿ ਅਗਰ ਮੇਰੀ ਮੰਮਾ ਐਵੇਂ ਦਾ ਕੰਮ ਕਰਦੇ ਆ ਤਾਂ ਉਹਨਾਂ ਨੂੰ ਇੱਕ ਹੈਬਿਟ ਬਣ ਜਾਏਗੀ ਉਸ ਕੰਮ ਦੀ ਵੀ ਮੈਂ ਇਹ ਕੰਮ ਕਰਨਾ ਹੈ ਅਗਰ ਮੇਰੀ ਪਾਕਟ ਮਨੀ 100 ਰੁਪੀਆ ਹੈ ਤਾਂ ਮੈਂ ਉਹਦੇ ਚੋਂ 10 ਰੁਪੀਆ ਮੈਂ ਕਿਸੇ ਨੂੰ ਦੇਣੇ ਹੈ ਮੈਂ ਕਿਸੇ ਬੱਚੇ ਨੂੰ ਬਿਸਕਟ ਦੇਣਾ ਹੈ ਮੈਨੂੰ ਐਸਏ ਕੋ ਪ੍ਰੋਲਾ ਸੀ ਕਿ ਹਰ ਬੰਦੇ ਵੀ ਸੋਚ ਬਦਲੇ ਆਪਾਂ ਜਿੰਨਾ ਕਿਸੇ ਲਈ ਕਰ ਸਕਦੇ ਆ ਉਹ ਨਾ ਕਰੀਏ ਸਭ ਤੋਂ ਜਿਆਦਾ ਸਹਿਯੋਗ ਕਿਸ ਦਾ ਸੀ ਸਭ ਤੋਂ ਜਿਆਦਾ ਸਹਿਯੋਗ ਕਿ ਕਮਰਸਰ ਦੀ ਲੜਕੀ ਹੈ ਜੀ ਉਹਨਾਂ ਨੇ ਸਾਨੂੰ ਸਹਿਯੋਗ ਦਿੱਤਾ ਬਾਕੀ ਸਾਰੀ ਟੀਮ ਦਾ ਬਹੁਤ ਜ਼ਿਆਦਾ ਸਹਿਯੋਗ ਹੈ ਸਾਰੇ ਸਾਡੇ ਪਾਸੋਵਾਸੀ ਸਾਰਾ ਆਲੇ ਦੁਆਲੇ ਦਾ ਸਾਡੇ ਪ੍ਰਿੰਸੀਪਲ ਸਾਹਿਬ ਦਾ ਬਹੁਤ ਸਹਿਯੋਗ ਹੈ ਜੀ ਜਿੰਨੀ ਬੱਸ ਸਰਵਿਸ ਹੈ ਸਾਰੇ ਜਿਹਨੇ ਮੈਨੇਜਮੈਂਟ ਹੈ ਜੀ ਸਾਡੇ ਸਾਰੇ ਪ੍ਰਿੰਸੀਪਲ ਸਾਹਿਬ ਦੀ ਹੈ ਹਰ ਬੰਦੇ ਨੇ ਜਿੰਨਾ ਕੋਈ ਕਰ ਸਕਦਾ ਸੀ ਜੀ ਆਪਣੇ ਵੱਲੋਂ ਸਹਿਯੋਗ ਦਿੱਤਾ ਜੀ ਸ਼ਿਵਾਨੀ ਅੱਜ ਮੈਂ ਮਾਤਰਾ ਜਿਹੜਾ ਕੈਂਪ ਲਗਾਇਆ ਗਿਆ ਹੈ ਤੇ ਬਾਰੇ ਦੱਸਾਂਗੇ ਸਰ ਇੱਕ ਸਾਡੀ ਕਿ ਬਹੁਤ ਛੋਟੀ ਜੀ ਕੋਸ਼ਿਸ਼ ਸੀ ਇੱਕ ਕਹਾਵਤ ਹੈ ਕਹਿੰਦੇ ਬੂੰਦ ਬੂੰਦ ਸਾਗਰ ਭਰੇ ਤੇ ਸਾਡੇ ਇੰਨੀ ਕ ਕੋਸ਼ਿਸ਼ ਇਸ ਰੂਪ ਲੈ ਕੇ ਆਈ ਹੈ ਜੋ ਸਾਨੂੰ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਖੁਸ਼ੀ ਹੋ ਰਹੀ ਹੈ ਕਿ ਅਸੀਂ ਇਸ ਗਰੁੱਪ ਦੇ ਮੈਂਬਰ ਆ ਅੱਗੇ ਵੀ ਅਸੀਂ ਕੋਸ਼ਿਸ਼ ਕਰਾਂਗੇ ਜਿੰਨੀ ਜ਼ਿਆਦਾ ਅਸੀਂ ਕੋਸ਼ਿਸ਼ ਕਰਕੇ ਅੱਗੇ ਆ ਸਕਾਂਗੇ ਅਸੀਂ ਹਰ ਕਦਮ ਅੱਗੇ ਲੈ ਕੇ ਜਾਵਾਂਗੇ ਪਰ ਜੋ ਹਾਲਾਤ ਚੱਲ ਰਹੇ ਸੀ ਜੋ ਜੰਗ ਵਰਗੇ ਹਾਲਾਤ ਬਣੇ ਹੋਏ ਸੀ ਕਿ ਲੋਕ ਡਰ ਦੇ ਮਾਹੌਲ ਦੇ ਵਿੱਚ ਸੀਗੇ ਉਹਨਾਂ ਦਿਨਾਂ ਦੇ ਵਿੱਚ ਫਿਰ ਵੀ ਤੁਸੀਂ ਐਡਾ ਵੱਡਾ ਪ੍ਰੋਜੈਕਟ ਸਰ ਡਰਦੇ ਡਰ ਸੀ ਠੀਕ ਡਰ ਸਾਨੂੰ ਵੀ ਸੀ ਪਰ ਸਭ ਨੂੰ ਮਜਬੂਰੀਆਂ ਵੀ ਨੇ ਸਾਡੀ ਇੱਕ ਡੇਟ ਅਸੀਂ ਫਾਈਨਲ ਕੀਤੀ ਸੀ ਸਾਨੂੰ ਸੀ ਜੇ ਕਿਸੇ ਦੀ ਹੈਲਪ ਕਰ ਸਕਦੇ ਹਾਂ ਅਤੇ ਇਸੇ ਹਾਲਾਤ ਨੂੰ ਦੇਖਦੇ ਹੋਏ ਅਸੀਂ ਬੱਸਾਂ ਅਰੇਂਜ ਕਰਕੇ ਰੱਖਿਆ ਅਸੀਂ ਪੇਸ਼ੈਂਟ ਨੂੰ ਖੁਦ ਲੈ ਕੇ ਆਏ ਖੁਦ ਉਹਨਾਂ ਨੂੰ ਪਿੰਡਾਂ ਤੱਕ ਵਾਪਸ ਘਰ ਪਹੁੰਚਾ ਰਹੇ ਹਾਂ ਪਿੰਡਾਂ ਚੋਂ ਖੁਦ ਲੈ ਕੇ ਆਉਣਾ ਖੁਦ ਲੈ ਕੇ ਆਏ ਆ ਖੁਦ ਅਸੀਂ ਵਾਪਸ ਉਹਨਾਂ ਨੂੰ ਪਹੁੰਚਾਉਣ ਦਾ ਇੰਤਜ਼ਾਮ ਵੀ ਕੀਤਾ ਹੋਇਆ ਹੈ ਸਿਰਫ ਬੱਸਾਂ ਦਾ ਅਰੇਂਜ ਕੀਤਾ ਪਰ ਇਹ ਸਾਨੂੰ ਸਰਨੇ ਕੀਤਾ ਹੈ ਕਿਸ ਸਰਨੇ ਉਹਨਾਂ ਨੇ ਸਾਨੂੰ ਸਪੈਸ਼ਲ ਆਪਣੀ ਬੱਸ ਦੀ ਸਰਵਿਸ ਦਿੱਤੀ ਹੈ ਅਸੀਂ ਹਰ ਇੱਕ ਪਿੰਡ ਵਿੱਚ ਅਨਾਉਂਸ ਕਰਵਾ ਕੇ ਪੇਸ਼ੈਂਟ ਲੈ ਕੇ ਆਏ ਆ ਪਰ ਪੇਸ਼ੈਂਟ ਨੂੰ ਘਰ ਤੱਕ ਵਾਪਸ ਛੋੜਦੇ ਹਾਂ ਅੱਗੇ ਮੈਮ ਕਿੱਦਾਂ ਦਾ ਦੇਖ ਕੇ ਕਿੱਦਾਂ ਲੱਗਿਆ ਅੱਗੇ ਤੇ ਉਪਰਾਲੇ ਕਿੱਦਾਂ ਹੋਗੇ ਅੱਗੇ ਸਰ ਅੱਜ ਜੇ ਅਸੀਂ ਇੱਥੋਂ ਆਏ ਆ ਤਾਂ ਉਮੀਦ ਅੱਗੇ ਹੋਰ ਜਾਵਾਂਗੇ ਠੀਕ ਹੈ ਨਾ ਸਾਨੂੰ ਖੁਸ਼ੀ ਹੋਊਗੀ ਜੇ ਸਾਡੇ ਨਾਲ ਕੋਈ ਹੋਰ ਮੈਂਬਰ ਵੀ ਜੁੜਨਾ ਚਾਹੇ ਕਿਉਂਕਿ ਇਕੱਲਾ ਕੋਈ ਵੱਡਾ ਨਹੀਂ ਹੁੰਦਾ ਦੇਖੋ ਠੀਕ ਹੈ ਨਾ ਹਰ ਇੱਕ ਨੂੰ ਕਿਸੇ ਨਾ ਕਿਸੇ ਦਾ ਸਹਾਰਾ ਜ਼ਰੂਰੀ ਹੈ ਸਾਨੂੰ ਕੋਈ ਸਾਥ ਦੇਗਾ ਸਾਡੀ ਸਰਕਲ ਅੱਗੇ ਵਧੇਗਾ ਅਸੀਂ ਉਹਨਾਂ ਹੋਰ ਅੱਗੇ ਵੜ ਕੇ ਕੰਮ ਕਰਾਂਗੇ ਸਰ ਅੱਜ ਜਿਹੜਾ ਕੈਂਪ ਲਗਾਇਆ ਗਿਆ ਹੈ ਪਹਿਲਾਂ ਸਕੂਲ ਚ ਵੀ ਪਤਾ ਲੱਗਦਾ ਹੈ ਕਿ ਪ੍ਰਿੰਸੀਪਲ ਸਾਹਿਬ ਕੰਮ ਕਰ ਰਹੇ ਨੇ ਅ ਕੈਂਪ ਦੇ ਵਿੱਚ ਵੀ ਪਤਾ ਲੱਗ ਰਿਹਾ ਜੀ ਕੱਪ ਦੇ ਇਸੇ ਕੈਂਪ ਨਹੀਂ ਇਹ ਪ੍ਰਯਾਸ ਹੈਲਪਿੰਗ ਹੈਂਡ ਗਰੁੱਪ ਵੱਲੋਂ ਪਹਿਲਾਂ ਵੀ ਸਮਾਜ ਸੇਵਾ ਵਿੱਚ ਬਹੁਤ ਅੱਛਾ ਕੰਮ ਕੀਤਾ ਜਾ ਰਿਹਾ ਹੈ ਪਹਿਲਾਂ ਤੁਹਾਨੂੰ ਪਤਾ ਹੀ ਹੈ ਸਕੂਲ ਦੇ ਵਿੱਚ ਸਪੈਸ਼ਲਿਟੀ ਗਰਲਸ ਸਾਈਡ ਦੇ ਲਈ ਇਹਨਾਂ ਨੇ ਬੱਸ ਸਰਵਿਸ ਸਟਾਰਟ ਕੀਤੀ ਸੀ ਤੇ ਹੁਣ ਇਹ ਮੈਮ ਨੇ ਸਾਨੂੰ ਦੋ ਲਿਆ ਵੀ ਅਸੀਂ ਨੇ ਇੱਕ ਕੈਂਪ ਲਗਾਣਾ ਹੈ ਤਾਂ ਉਸ ਕੈਂਪ ਦੇ ਵਿੱਚ ਸਾਡੇ ਵੱਲੋਂ ਜਿੰਨਾ ਵੀ ਹੋ ਸਕਦਾ ਸੀਗਾ ਐਨ ਸੀ ਸੀ ਵੋਲੰਟੀਅਰ ਐਨ ਐ ਐਸ ਐਸ ਵੋਲੰਟੀਅਰ ਜਾਂ ਸਾਡੀ ਟੀਮ ਸਾਰੀ ਇਦੀ ਸਾਰੀ ਅਸੀਂ ਸੇਰ ਦਾ ਨਾਲ ਹਾਜ਼ਰ ਹਾਂ ਤੁਸੀਂ ਕੱਟ ਦੇਖ ਰਹੇ ਹੋ ਲਗਭਗ 7-800 ਬੰਦਾ ਇਸ ਕੈਂਪ ਦੇ ਵਿੱਚ ਹਾਜ਼ਰ ਹੈ ਕਿਤੇ ਅਜੀਬ ਓਵਰਾਲ ਇੰਡੀਆ ਵਿੱਚ ਹਾਲਾਤ ਜਿਹੜੇ ਆ ਬਾਰਡਰ ਦੇ ਉੱਪਰ ਅ ਅਜੀਬ ਕਿਸਮ ਦੇ ਬਣੇ ਪਏ ਐ ਬਟ ਅਧੀ ਸਸਤਾਵਾ ਹੈਗੀਆਂ ਨੇ ਜਿਹੜੇ ਹਾਲੇ ਵੀ ਚਾਹੇ ਹਾਲਾਤ ਜਿਹੇ ਮਰਜ਼ੀ ਹੋਣ ਉਹਨਾਂ ਹਾਲਾਤਾਂ ਵਿੱਚ ਵੀ ਲੋਕਾਂ ਦੇ ਲਈ ਸੋਚਦੇ ਲੋਕਾਂ ਦੇ ਭਲੇ ਲਈ ਸੋਚਦੇ ਨੇ ਤੇ ਮੈਂ ਉਮੀਦ ਕਰਦਾ ਵੀ ਉਹਨਾਂ ਨੇ ਸਮੇਂ ਦੇ ਵਿੱਚ ਵੀ ਅਜਿਹੇ ਗਰੁੱਪ ਜਿਹੜੇ ਨੇ ਉਹ ਪੰਜਾਬ ਲਈ ਸਾਡੇ ਸਮਾਜ ਲਈ ਅੱچھے ਕੰਮ ਕਰਦੇ ਰਹੇ ਨੇ